ਆਪ ਸਰਬੱਤ ਸੰਗਤਾਂ ਵੱਲੋਂ ਰਲ ਮਿਲ ਕੇ ਜੋ ਸਤਿਗੁਰਾਂ ਦੀ ਰੱਬੀ ਬਾਣੀ, ਇਲਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ, ਸੋ ਜਿਸ ਦੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਸ ਵੇਲੇ ਸੰਪੂਰਨ ਭੋਗ ਪਾਏ ਗਏ। ਸੋ ਆਓ ਆਪਾਂ ਰਲ ਮਿਲ ਕੇ ਸਰਬੱਤ ਸੰਗਤਾਂ ਪੰਜਵੇਂ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਕੁਝ ਕੁ ਸਮਾਂ ਵਿਚਾਰਾਂ ਦੀ ਸਾਂਝ ਕਰੀਏ। ਸਤਿਗੁਰੂ ਕਿਰਪਾ ਕਰਕੇ ਸੁਮੱਤ ਬਖਸ਼ ਕੇ ਸੇਵਾ ਲੈਣ। ਸੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਪਾਵਨ ਬਚਨ ਹਨ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਜੋ ਉਹਦੇ ਭਾਣੇ ਵਿੱਚ ਹੁੰਦਾ ਹੈ, ਉਹ ਸਾਰਿਆਂ ਨੂੰ ਹੀ ਮਿੱਠਾ ਕਰਕੇ ਹੀ ਮੰਨਣਾ ਪੈਂਦਾ ਹੈ। ਸੋ ਇਸੇ ਤਰ੍ਹਾਂ ਸਤਿਗੁਰੂ ਨੇ ਪਹਿਲਾਂ ਆਪ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਮਿੱਠਾ ਮਿੱਠਾ ਕਰਕੇ ਮੰਨਿਆ। ਉਹਦੇ ਨਿਯਮ ਦੇ ਅੰਦਰ, ਉਹਦੀ ਰਜ਼ਾ ਦੇ ਅੰਦਰ ਰਹਿ ਕੇ ਜੋ ਸੰਸਾਰਕ ਜੀਵਨ, ਜਿਉਂ ਕਿ ਸਾਨੂੰ ਦੱਸਿਆ ਹੈ ਕਿ ਉਹਦੇ ਭਾਣੇ ਅੰਦਰ ਰਹਿਣਾ ਬਹੁਤ ਵੱਡੀ ਤਾਕਤ ਹੈ। ਸੋ ਆਪਾਂ ਵਿਚਾਰ ਕਰੀਏ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਕੀ ਮਹੱਤਵਪੂਰਨ ਕਾਰਜ ਸਾਡੇ ਲਈ ਕੀਤੇ, ਉਹਨਾਂ ਦੇ ਜੀਵਨ ਦੇ ਸਾਨੂੰ ਕੀ ਦੇਣ ਹੈ, ਅੱਜ ਉਹਨਾਂ ਨੂੰ ਅਸੀਂ ਕਿਉਂ ਪੂਜਦੇ ਹਾਂ? ਜਿਹਦੀ ਕੋਈ ਕੌਮ ਨੂੰ, ਕੋਈ ਦੁਨੀਆ ਨੂੰ, ਇਸ ਸੰਸਾਰ ਦੇ ਜੀਵਾਂ ਨੂੰ ਕੋਈ ਦੇਣ ਹੁੰਦੀ ਹੈ, ਉਹਨੂੰ ਪੂਜਣਾ ਗੁਨਾਹ ਨਹੀਂ। ਪਰ ਜਿਹਨੇ ਸਾਡੇ ਲਈ ਕੀਤਾ ਹੀ ਕੁਝ ਨਹੀਂ, ਉਹਨੂੰ ਪੂਜਣਾ ਚੰਗਾ ਵੀ ਨਹੀਂ। ਪੂਜਣਾ ਚਾਹੀਦਾ ਹੈ, ਪਰ ਜਿਹਨੇ ਦੁਨੀਆ ਲਈ ਕੁਝ ਕੀਤਾ ਹੋਵੇ, ਕੌਮ ਲਈ ਕੁਝ ਕੀਤਾ ਹੋਵੇ, ਕੋਈ ਉਹਦੀ ਦੇਣ ਹੈ ਸਾਨੂੰ। ਸੋ ਇਸੇ ਤਰ੍ਹਾਂ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮੇਂ ਕੁਝ ਅਜਿਹੇ ਕਾਰਜ ਮਹੱਤਵਪੂਰਨ ਹੋਏ, ਜਿਨ੍ਹਾਂ ਦੇ ਨਤੀਜੇ ਵਜੋਂ ਸਿੱਖੀ ਦੂਰ ਦੂਰ ਤੱਕ ਫੈਲ ਗਈ।
ਗੁਰੂ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਸਥਾਪਨਾ ਕਰਕੇ ਸਿੱਖਾਂ ਨੂੰ ਇੱਕ ਕੇਂਦਰੀ ਧਰਮ ਅਸਥਾਨ ਬਖਸ਼ ਦਿੱਤਾ। ਕਿਸੇ ਵੀ ਕੌਮ ਦਾ ਕੇਂਦਰ ਸਥਾਨ ਔਰ ਉਹਦਾ ਗ੍ਰੰਥ ਹੋਣਾ ਬਹੁਤ ਜ਼ਰੂਰੀ ਹੈ। ਜੇ ਉਹਦਾ ਕੇਂਦਰੀ ਸਥਾਨ ਵੱਖਰਾ ਹੈ, ਉਹਦਾ ਧਰਮ ਗ੍ਰੰਥ ਵੱਖਰਾ ਹੈ, ਤਾਂ ਇਸ ਦਾ ਮਤਲਬ ਇਹ ਹੋ ਜਾਂਦਾ ਹੈ ਕਿ ਉਹ ਕੌਮ ਵੀ ਕੁਝ ਵੱਖਰੀ ਹੈ। ਇਸੇ ਕਰਕੇ ਹੀ ਸਾਨੂੰ ਸਿੱਖ ਧਰਮ ਕਿਹਾ ਜਾਂਦਾ ਹੈ ਕਿ ਸਿੱਖ ਧਰਮ ਦੇ ਬਾਨੀ, ਸਿੱਖ ਧਰਮ ਦੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ, ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਮਹਾਰਾਜ, ਕਿਉਂਕਿ ਇਸ ਦਾ ਕੇਂਦਰ ਸਥਾਨ ਵੀ ਵੱਖਰਾ ਹੈ ਔਰ ਧਰਮ ਗ੍ਰੰਥ ਵੀ ਵੱਖਰਾ ਹੈ। ਸੋ ਗੁਰੂ ਪਾਤਸ਼ਾਹ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਸਥਾਪਨਾ ਕਰਕੇ ਸਿੱਖਾਂ ਨੂੰ ਇੱਕ ਕੇਂਦਰੀ ਧਰਮ ਅਸਥਾਨ ਬਖਸ਼ ਦਿੱਤਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਕਰਵਾ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਪ੍ਰਕਾਸ਼ ਕਰ ਦਿੱਤਾ। ਕਿਹਾ ਕਿ ਧੁਰ ਕੀ ਬਾਣੀ ਹੈ, ਇਹ ਅਕਾਲ ਪੁਰਖ ਦੀ ਬਾਣੀ ਹੈ, ਇਹ ਧੁਰੋਂ ਆਈ ਹੋਈ ਬਾਣੀ ਹੈ, ਇਸ ਦੇ ਵਿੱਚ ਕੋਈ ਮਿਲਾਵਟ ਨਹੀਂ, ਇਹ ਸੱਚ ਦਾ ਧਰਮ ਹੈ, ਉਸ ਅਕਾਲ ਪੁਰਖ ਦੇ ਨਾਲ ਮੇਲ ਕਰਾਉਣ ਵਾਲਾ ਇਹ ਸੱਚਾ ਤੇ ਸੁੱਚਾ ਤੇ ਉੱਚਾ ਇਹ ਧਰਮ ਗ੍ਰੰਥ ਹੈ ਗੁਰੂ ਗ੍ਰੰਥ ਸਾਹਿਬ ਜੀ, ਜਿਸ ਦਾ ਪ੍ਰਕਾਸ਼ ਹਰਿਮੰਦਰ ਸਾਹਿਬ ਜੀ ਦੇ ਵਿੱਚ ਕੀਤਾ ਗਿਆ ਔਰ ਸਤਿਗੁਰਾਂ ਨੇ ਸੰਗਤਾਂ ਨੂੰ, ਆਪਣੇ ਪਿਆਰੇ ਸਿੱਖਾਂ ਨੂੰ ਵਡਿਆਈ ਬਖਸ਼ੀ। ਬਾਬਾ ਬੁੱਢਾ ਸਾਹਿਬ ਜੀ ਤੋਂ ਪ੍ਰਕਾਸ਼ ਕਰਵਾਇਆ। ਪਹਿਲਾ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਨੂੰ ਬਣਾਇਆ ਔਰ ਸ੍ਰੀ ਗੁਰੂ ਗ੍ਰੰਥ ਜੀ ਵੀ ਮਿਲ ਗਿਆ ਸਿੱਖਾਂ ਨੂੰ। ਉਸ ਸਮੇਂ ਕੁਝ ਆਰਥਿਕ ਦਿਸ਼ਾ ਚੰਗੀ ਨਹੀਂ ਸੀ। ਕਿਸੇ ਵੀ ਕੌਮ ਕੋਲ ਆਰਥਿਕ ਦਿਸ਼ਾ ਵੀ ਹੋਣੀ ਜ਼ਰੂਰੀ ਹੈ, ਚੰਗੀ ਹੋਣੀ ਚਾਹੀਦੀ ਹੈ, ਤਾਂ ਕਿ ਉਹ ਕੌਮ ਅੱਗੇ ਚੱਲਦੀ ਹੈ। ਜੇ ਉਹ ਗਰੀਬੀ ਦੇ ਨਾਲ ਹੀ ਘੁਲਦੇ ਹਨ, ਜੇ ਉਹ ਆਪਦੀਆਂ ਲੋੜਾਂ ਵੀ ਪੂਰੀਆਂ ਨਹੀਂ ਕਰ ਸਕਦੇ, ਫਿਰ ਉਹ ਕਿਸੇ ਦੇ ਹੱਥਾਂ ਵੱਲ ਝਾਕਣਗੇ। ਪਰ ਕਈ ਵਾਰੀ ਹੁੰਦਾ ਹੈ ਕਿ ਹੁਣ ਆਪਾਂ ਸੁਣਦੇ ਹਾਂ, ਕਈ ਵਾਰੀ ਸਾਡੇ ਸਿੱਖ ਧਰਮ ਦੇ ਬੱਚੇ ਕਿਤੇ ਕਿਸੇ ਧਰਮ ਵਿੱਚ ਜਾ ਰਹੇ ਹਨ, ਕਿਉਂਕਿ ਜਾਂ ਤਾਂ ਉਹਨਾਂ ਨੂੰ ਪੂਰੀ ਸੇਧ ਨਹੀਂ ਮਿਲਦੀ ਜਾਂ ਕੋਈ ਗਰੀਬੀ ਦੇ ਕਾਰਨ ਜਾ ਰਹੇ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਸੀ ਕਿ ਜਿਹੜਾ ਸਿੱਖ ਧਰਮ ਪਾਸੇ ਨਾ ਜਾਵੇ, ਉਹਨਾਂ ਨੂੰ ਉਹਨਾਂ ਦੀ ਆਰਥਿਕ ਦਿਸ਼ਾ ਨੂੰ ਸੁਧਾਰਨ ਲਈ ਸਤਿਗੁਰਾਂ ਨੇ ਸਮੇਂ-ਸਮੇਂ ਅਨੁਸਾਰ ਵਪਾਰਕ ਤੌਰ ਵੀ ਉਹਨਾਂ ਨੂੰ ਸੁਝਾਅ ਦਿੱਤੇ, ਪ੍ਰੇਰਨਾ ਦਿੱਤੀ ਕਿ ਤੁਸੀਂ ਘੋੜਿਆਂ ਦਾ ਵਪਾਰ ਕਰ ਸਕਦੇ ਹੋ, ਇਸ ਤਰ੍ਹਾਂ ਕਰਕੇ ਕੋਈ ਵਪਾਰ ਤੌਰ ਕੋਈ ਧੰਦਾ ਆਪਣਾ ਕਰ ਸਕਦੇ ਹੋ। ਨਾਲ ਨਾਲ ਕਾਰੋਬਾਰ ਵੀ ਕਰੋ, ਕਾਰਜ ਵੀ ਕਰੋ, ਮਿਹਨਤ ਕਰੋ, ਕਮਾਈ ਕਰੋ, ਨਾਲ ਨਾਲ ਸੰਗਤ ਵੀ ਕਰੋ। ਸੋ ਉਸ ਲਈ ਸਤਿਗੁਰਾਂ ਨੇ ਸਿੱਖਾਂ ਨੂੰ ਪ੍ਰੇਰਨਾ ਦਿੱਤੀ, ਕਾਰੋਬਾਰ ਵੀ ਉਹਨਾਂ ਦੇ ਚੱਲਦੇ ਕੀਤੇ, ਲੋੜਵੰਦਾਂ ਨੂੰ ਕੋਲੋਂ ਮਦਦ ਦੇ ਕੇ ਉਹਨਾਂ ਨੂੰ ਟਿਕਾਈ ਰੱਖਿਆ। ਸਮੇਂ-ਸਮੇਂ ਜੋ ਘੋੜਿਆਂ ਦਾ ਵਪਾਰ ਕਰਨ ਦੇ ਵੀ ਸਤਿਗੁਰੂ ਸੁਝਾਅ ਦਿੰਦੇ ਰਹੇ, ਪ੍ਰੇਰਨਾ ਦਿੰਦੇ ਰਹੇ। ਸਤਿਗੁਰੂ ਜੀ ਨੇ ਮਾਝੇ ਵਿੱਚ ਤਰਨ ਤਾਰਨ ਸਾਹਿਬ, ਦੁਆਬੇ ਵਿੱਚ ਕਰਤਾਰਪੁਰ ਸਾਹਿਬ ਔਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਹਰਗੋਬਿੰਦਪੁਰ ਨਗਰ ਵਸਾਏ, ਜੋ ਬਾਅਦ ਵਿੱਚ ਸਿੱਖੀ ਪ੍ਰਚਾਰ ਦੇ ਕੇਂਦਰ ਵੀ ਬਣੇ। ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਸਤਿਗੁਰੂ ਜੀ ਪਰ ਉਪਕਾਰ ਕਰਦੇ, ਜਿਵੇਂ ਜਿਵੇਂ ਸਿੱਖੀ ਦੀ ਲਹਿਰ ਤੇਜ਼ ਹੁੰਦੀ ਗਈ, ਇਸ ਦੇ ਨਾਲ ਹੀ ਗੁਰੂ ਘਰ ਦੇ ਨਾਲ ਈਰਖਾ ਰੱਖਣ ਵਾਲੇ, ਗੁਰੂ ਘਰ ਦੇ ਨਾਲ ਵੈਰ ਰੱਖਣ ਵਾਲੇ, ਦ્વੈਸ਼ ਰੱਖਣ ਵਾਲਿਆਂ ਨੇ ਆਪਣੀਆਂ ਭੈੜੀਆਂ ਚਾਲਾਂ ਤੇ ਖੋਟੀਆਂ ਚਾਲਾਂ ਤੇਜ਼ ਕਰ ਦਿੱਤੀਆਂ ਕਿ ਸਿੱਖੀ ਦਾ ਬੂਟਾ ਦਿਨੋਂ ਦਿਨ ਵੱਧ ਫੁੱਲ ਰਿਹਾ ਹੈ। ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਪ੍ਰਿਥੀ ਚੰਦ, ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਗੁਰਗੱਦੀ ਨਾ ਮਿਲਣ ਕਰਕੇ ਉਹ ਵੀ ਗੁਰੂ ਘਰ ਦਾ ਵਿਰੋਧੀ ਬਣ ਗਿਆ। ਉਹਨਾਂ ਨੇ ਮਹੇਸ਼ ਦਾਸ ਬ੍ਰਾਹਮਣ ਦੇ ਰਾਹੀਂ ਅਕਬਰ ਬਾਦਸ਼ਾਹ ਕੋਲ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਕਈ ਸ਼ਿਕਾਇਤਾਂ ਕੀਤੀਆਂ, ਪਰ ਜੋ ਉਹ ਸਮੇਂ ਦਾ ਬਾਦਸ਼ਾਹ ਅਕਬਰ ਸੀ, ਉਹਨਾਂ ਨੇ ਸ਼ਿਕਾਇਤਾਂ ਦੀ ਪੜਚੋਲ ਕੀਤੀ, ਉਹਦੀ ਪੜਤਾਲ ਕੀਤੀ, ਤਾਂ ਜਦੋਂ ਪਤਾ ਲੱਗਾ ਕਿ ਸਭ ਕੁਝ ਇਹ ਝੂਠ ਹੈ, ਤਾਂ ਉੱਥੇ ਜੋ ਪ੍ਰਿਥੀ ਚੰਦ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਚੁੱਪ ਕਰਨਾ ਪਿਆ, ਕਿਉਂਕਿ ਉਸਨੇ ਸੱਚ ਦਾ ਨਿਆਂ ਅਕਬਰ ਬਾਦਸ਼ਾਹ ਨੇ ਕੀਤਾ ਸੀ। ਉਹਨੇ ਕਿਹਾ ਜੇ ਸੱਚ ਹੋਇਆ, ਤੁਹਾਡੀਆਂ ਸ਼ਿਕਾਇਤਾਂ ਸੱਚੀਆਂ ਹੋਈਆਂ ਤਾਂ ਗੁਰੂ ਅਰਜਨ ਦੇਵ ਜੀ ਨੂੰ ਪੁੱਛਿਆ ਜਾਵੇਗਾ, ਜੇਕਰ ਨਹੀਂ ਤਾਂ ਤੁਹਾਡੀਆਂ ਸ਼ਿਕਾਇਤਾਂ ਰੱਦ ਕੀਤੀਆਂ ਜਾਣਗੀਆਂ। ਜਦੋਂ ਪੜਤਾਲ ਕੀਤੀ, ਸਭ ਝੂਠ ਨਿਕਲਿਆ। ਗੁਰੂ ਘਰ ਦਾ ਦੂਜਾ ਵੱਡਾ ਦੋਖੀ ਸੀ ਚੰਦੂ ਸ਼ਾਹ, ਜਿਸ ਨੂੰ ਦੀਵਾਨ ਚੰਦੂ ਵੀ ਕਿਹਾ ਜਾਂਦਾ।
ਔਰ ਇਹ ਲਾਹੌਰ ਵਿਖੇ ਸਰਕਾਰੀ ਮੁਲਾਜ਼ਮ ਸੀ। ਇਸ ਨੇ ਆਪਣੀ ਲੜਕੀ ਦਾ ਰਿਸ਼ਤਾ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਹਰਗੋਬਿੰਦ ਸਾਹਿਬ ਜੀ ਨੂੰ ਕਰਨਾ ਚਾਹਿਆ, ਪਰ ਚੰਦੂ ਦੀ ਹੰਕਾਰੀਆਂ ਵਾਲੀ ਬਿਰਤੀ ਦੇਖ ਕੇ ਸੰਗਤਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇਸ ਹੰਕਾਰੀ ਦੀ ਲੜਕੀ ਦਾ ਰਿਸ਼ਤਾ ਨਾ ਲਿਆ ਜਾਵੇ। ਸਤਿਗੁਰੂ ਜੀ ਨੇ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਚੰਦੂ ਦੀ ਲੜਕੀ ਦਾ ਰਿਸ਼ਤਾ ਲੈਣ ਤੋਂ ਇਨਕਾਰ ਕਰ ਦਿੱਤਾ। ਇਸ ਕਰਕੇ ਉਹ ਵੀ ਗੁਰੂ ਘਰ ਦਾ ਦੁਸ਼ਮਣ ਬਣ ਬੈਠਾ। ਤੀਜੇ ਨੰਬਰ ਤੇ ਗੁਰੂ ਘਰ ਦੇ ਵਿਰੋਧੀ ਸਨ ਕਾਹਨਾ, ਛੱਜੂ, ਪੀਲੂ ਤੇ ਸ਼ਾਹ ਹੁਸੈਨ। ਇਹ ਗੁਰੂ ਘਰ ਦੇ ਵਿਰੋਧੀ ਬਣੇ ਕਿਉਂਕਿ ਇਹਨਾਂ ਦੀਆਂ ਰਚਨਾਵਾਂ ਗੁਰਮਤਿ ਦੇ ਕਸਵੱਟੀ ਤੇ ਪੂਰੀਆਂ ਨਾ ਉਤਰਨ ਕਰਕੇ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਨ ਤੋਂ ਸਤਿਗੁਰੂ ਜੀ ਨੇ ਨਾਂਹ ਕਰ ਦਿੱਤੀ ਸੀ। ਇਹ ਵੀ ਦੱਸਿਆ ਜਾਂਦਾ ਹੈ ਕਿ ਜੋ ਕਾਹਨਾ ਸੀ ਉਹ ਚੰਦੂ ਦੀਵਾਨ ਦਾ ਕੋਈ ਰਿਸ਼ਤੇਦਾਰ ਸੀ, ਉਸ ਨਾਲ ਉਹਦੀ ਜੋਟੀ ਬਣ ਗਈ। ਇਸ ਲਈ ਇਹਨਾਂ ਸਾਰਿਆਂ ਨੇ, ਜਿਵੇਂ ਕਾਹਨਾ, ਛੱਜੂ, ਪੀਲੂ, ਸ਼ਾਹ ਹੁਸੈਨ, ਇਹਨਾਂ ਸਾਰਿਆਂ ਨੇ ਆਪਣੇ ਸ਼ਰਧਾਲੂਆਂ ਕੋਲ ਅਤੇ ਚੰਗਾ ਅਸਰ ਰਸੂਖ ਰੱਖਣ ਵਾਲੇ ਬਾਦਸ਼ਾਹ ਦੇ ਦਰਬਾਰੀਆਂ ਕੋਲ ਗੁਰੂ ਜੀ ਦੇ ਵਿਰੁੱਧ ਕਈ ਸ਼ਿਕਾਇਤਾਂ ਭੇਜੀਆਂ। ਸ਼ੇਖ ਅਹਿਮਦ ਸਰਹੰਦੀ ਸਾਰੇ ਹਿੰਦੁਸਤਾਨ ਵਿੱਚ ਜੋ ਇਸਲਾਮ ਦਾ ਬੋਲਬਾਲਾ ਦੇਖਣਾ ਚਾਹੁੰਦਾ ਸੀ, ਇਸ ਕਾਰਜ ਲਈ ਉਸਨੇ ਅਕਬਰ ਬਾਦਸ਼ਾਹ ਦੇ ਰਾਜ ਦਰਬਾਰੀ ਸ਼ੇਖ ਬੁਖਾਰੀ ਨੂੰ ਪੂਰਾ ਵਰਤਿਆ। ਅਕਬਰ ਦੀ ਮੌਤ ਤੋਂ ਬਾਅਦ ਇਹਨਾਂ ਸਾਰਿਆਂ ਨੇ ਰਲ ਕੇ ਜਹਾਂਗੀਰ ਨੂੰ ਤਖਤ ਹਾਸਲ ਕਰਨ ਲਈ ਇਸ ਸ਼ਰਤ ਤੇ ਮਦਦ ਕੀਤੀ ਸੀ ਕਿ ਇਸਲਾਮ ਦੇ ਵਾਧੇ ਲਈ ਤਖਤ ਤੇ ਬੈਠ ਕੇ ਵੱਧ ਤੋਂ ਵੱਧ ਤੂੰ ਯਤਨ ਕਰੇਗਾ, ਉਸ ਵਿੱਚ ਜੋ ਵੀ ਕਰਨਾ ਪਵੇ ਅਸੀਂ ਨਾਲ ਸਾਥ ਦੇਵਾਂਗੇ, ਪਰ ਤੂੰ ਇਸਲਾਮ ਦਾ ਵਾਧਾ ਹੀ ਕਰਨਾ ਹੈ। ਇਹ ਸ਼ਰਤ ਰੱਖੀ ਸੀ ਤਾਂ ਉਸ ਨੂੰ ਜਹਾਂਗੀਰ ਨੂੰ ਰਾਜ ਦਵਾਇਆ ਸੀ। ਉਸ ਤਰ੍ਹਾਂ ਅਕਬਰ ਬਾਦਸ਼ਾਹ ਜੋ ਰਾਜ ਭਾਗ ਉਹ ਖੁਸਰੋ ਨੂੰ ਦੇਣਾ ਚਾਹੁੰਦਾ ਸੀ। ਉਹਨਾਂ ਦਿਨਾਂ ਵਿੱਚ ਸਿੱਖ ਧਰਮ ਹਰ ਪੱਖ ਤੋਂ ਵਿਕਸਿਤ ਹੋ ਰਿਹਾ ਸੀ। ਭਾਰੀ ਗਿਣਤੀ ਵਿੱਚ ਹਿੰਦੂ ਅਤੇ ਮੁਸਲਮਾਨ ਸਿੱਖ ਮਤ ਨੂੰ ਵਧੀਆ ਮਤ ਦੇਖ ਕੇ ਸਿੱਖ ਮਤ ਦੇ ਵਿੱਚ ਸ਼ਾਮਲ ਹੋ ਰਹੇ ਸਨ। ਤੇ ਅੱਜ ਕੀ ਦੇਖਦੇ ਹਾਂ? ਅੱਜ ਸਿੱਖ ਮਤ ਨੂੰ ਛੱਡ ਕੇ ਅਸੀਂ ਈਸਾਈ ਧਰਮ ਜਾਂ ਹੋਰ ਧਰਮਾਂ ਦੇ ਵਿੱਚ ਜਾ ਰਹੇ ਹਾਂ। ਕਿੰਨਾ ਫਰਕ ਹੈ ਉਹ ਸਮੇਂ ਦਾ ਤੇ ਅੱਜ ਦੇ ਸਮੇਂ ਦਾ। ਉਦੋਂ ਹਿੰਦੂ ਮਤ ਤੇ ਮੁਸਲਮਾਨ ਮਤ ਸਿੱਖ ਧਰਮ ਦੇ ਵਿੱਚ ਸ਼ਾਮਲ ਹੋ ਰਹੀ ਸੀ, ਪਰ ਅੱਜ ਸਿੱਖ ਧਰਮ, ਸਿੱਖ ਮਤ ਸਿੱਖੀ ਨੂੰ ਛੱਡ ਕੇ ਹੋਰਨਾਂ ਧਰਮਾਂ ਦੇ ਵਿੱਚ ਸ਼ਾਮਲ ਹੋ ਰਹੇ ਹਨ। ਇਹੀ ਸਭ ਤੋਂ ਵੱਡੀ ਦੁਖਦਾਈ ਹੈ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਮਝਿਆ ਹੀ ਨਹੀਂ, ਅਸੀਂ ਗੁਰੂ ਸਾਹਿਬਾਨਾਂ ਦੇ ਬਚਨਾਂ ਨੂੰ ਮੰਨਿਆ ਹੀ ਨਹੀਂ, ਅਸੀਂ ਉਹਨਾਂ ਤੇ ਯਕੀਨ ਨਹੀਂ ਕੀਤਾ। ਅਸੀਂ ਸਿਰਫ ਆਪਣੇ ਮਤਲਬ ਤੱਕ ਖੜ ਗਏ, ਆਪਣੀਆਂ ਲੋੜਾਂ ਤੱਕ ਖੜ ਗਏ। ਪਰ ਗੁਰੂ ਸਾਹਿਬਾਨ ਨੇ ਸਾਡੇ ਲਈ ਜੋ ਕੁਝ ਕੀਤਾ, ਉਸ ਨੂੰ ਇੱਕ ਤਾਂ ਕੀ ਵਾਰ-ਵਾਰ ਜਨਮ ਲੈ ਕੇ ਵੀ ਅਸੀਂ ਉਸ ਨੂੰ ਭੁਲਾ ਨਹੀਂ ਸਕਦੇ। ਖੈਰ, ਜਦੋਂ ਇਸ ਤਰ੍ਹਾਂ ਕਰਕੇ ਜਦੋਂ ਸਿੱਖ ਮਤ ਵਿੱਚ ਸ਼ਾਮਲ ਹੋ ਰਹੇ ਸਨ ਹਿੰਦੂ ਧਰਮ ਤੇ ਮੁਸਲਮਾਨ ਧਰਮ ਦੇ ਲੋਕ, ਉਸ ਸਮੇਂ ਸ਼ੇਖ ਅਹਿਮਦ ਸਰਹੰਦੀ ਜੋ ਕਾਫੀ ਸਮੇਂ ਤੋਂ ਇਸ ਗੱਲ ਤੋਂ ਦੁਖੀ ਸੀ, ਉਹ ਇਸ ਲਈ ਦੁਖੀ ਸੀ, ਉਹ ਇਸ ਸੱਚਾਈ ਨੂੰ ਜਾਣਦਾ ਸੀ, ਉਹ ਸਮਝਦਾ ਸੀ ਇਸ ਗੱਲ ਨੂੰ ਕਿ ਗੁਰੂ ਅਰਜਨ ਦੇਵ ਜੀ ਦੇ ਹੁੰਦਿਆਂ ਇਸਲਾਮ ਵਿੱਚ ਵਾਧਾ ਕਰਨਾ ਬਹੁਤ ਔਖਾ ਹੈ। ਗੁਰੂ ਅਰਜਨ ਦੇਵ ਮਹਾਰਾਜ ਦੇ ਹੁੰਦਿਆਂ ਕਿਸੇ ਧਰਮ ਦੇ ਵਿੱਚ ਵਾਧਾ ਕਰਨਾ, ਇੱਕ ਧਰਮ ਦਾ ਬੋਲ ਬਾਲਾ ਵਧਾਉਣਾ ਬਹੁਤ ਔਖਾ ਸੀ। ਇਸ ਨੇ ਗੁਰੂ ਜੀ ਦੇ ਬਾਰੇ ਆਪਣੇ ਭੈੜੇ ਖਿਆਲ ਸ਼ੇਖ ਫਰੀਦ ਬੁਖਾਰੀ, ਜੋ ਉਸ ਸਮੇਂ ਦਿੱਲੀ ਮੰਤਰੀ ਅਹੁਦੇ ਤੋਂ ਹਟਾ ਕੇ ਲਾਹੌਰ ਦਾ ਸੂਬੇਦਾਰ ਲਾਇਆ ਤੇ ਉਸ ਦਾ ਨਾਮ ਮੁਰਤਜ਼ਾ ਖਾਨ ਰੱਖਿਆ ਸੀ, ਆਪਣੇ ਭੈੜੇ ਖਿਆਲ ਉਸ ਕੋਲ ਭੇਜੇ ਤੇ ਸੁਝਾਅ ਵੀ ਦਿੱਤੇ ਕਿ ਜਦੋਂ ਜਹਾਂਗੀਰ ਲਾਹੌਰ ਗਿਆ ਤੇ ਸਾਰੀਆਂ ਸ਼ਿਕਾਇਤਾਂ ਉਸ ਦੇ ਕੋਲ ਰੱਖੀਆਂ ਗਈਆਂ। ਸ਼ਿਕਾਇਤਾਂ ਦੇ ਆਧਾਰ ਤੇ ਸਤਿਗੁਰੂ ਜੀ ਨੂੰ ਲਾਹੌਰ ਬੁਲਾਇਆ ਗਿਆ ਤੇ ਗ੍ਰਿਫਤਾਰ ਕਰ ਲਿਆ ਗਿਆ। ਪਰ ਗੁਰੂ ਅਰਜਨ ਦੇਵ ਜੀ ਕੋਲ ਉਹਨਾਂ ਨੇ ਕੁਝ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ ਕਿ ਚੰਦੂ ਦੀ ਲੜਕੀ ਦਾ ਰਿਸ਼ਤਾ ਮਨਜ਼ੂਰ ਕਰ ਲਓ। ਸ਼ਰਤਾਂ ਉਹ ਰੱਖੀਆਂ ਕਿ ਜਿਹੜੀਆਂ ਮੰਨਣ ਯੋਗ ਨਹੀਂ ਸੀ, ਉਸ ਦੀ ਕੋਈ ਪੜਤਾਲ ਨਹੀਂ, ਕੋਈ ਉਹਦੀ ਤਹਿਕੀਕਾਤ ਨਹੀਂ। ਸ਼ਰਤਾਂ ਉਹ ਰੱਖੀਆਂ ਜਿਹੜੀਆਂ ਸੰਗਤ ਨੂੰ ਮਨਜ਼ੂਰ ਨਹੀਂ ਤੇ ਗੁਰੂ ਜੀ ਨੂੰ ਮਨਜ਼ੂਰ ਨਹੀਂ, ਕਿਉਂਕਿ ਚੰਦੂ ਦੀ ਲੜਕੀ ਦਾ ਰਿਸ਼ਤਾ ਪਹਿਲਾਂ ਹੀ ਸੰਗਤ ਨੇ ਕਿਹਾ ਸੀ ਕਿ ਨਹੀਂ ਲੈਣਾ। ਜੋ ਪੀਲੂ ਛੱਜੂ ਹੋਣਾਂ ਦੀ ਰਚਨਾਵਾਂ ਉਹ ਪਹਿਲਾਂ ਹੀ ਗੁਰੂ ਜੀ ਨੇ ਕਹਿ ਦਿੱਤੀਆਂ ਸੀ ਕਿ ਨਹੀਂ ਲਿਖੀਆਂ ਜਾ ਸਕਦੀਆਂ, ਕਿਉਂਕਿ ਗੁਰਬਾਣੀ ਦੇ ਕਸਵੱਟੀ ਤੇ ਪੂਰੀਆਂ ਨਹੀਂ ਉਤਰਦੀਆਂ। ਪਹਿਲੀ ਸ਼ਰਤ ਉਹਨਾਂ ਨੇ ਰੱਖੀ ਕਿ ਚੰਦੂ ਦੀ ਲੜਕੀ ਦਾ ਰਿਸ਼ਤਾ ਮਨਜ਼ੂਰ ਕਰ ਲਓ। ਤਾਂ ਗੁਰੂ ਜੀ ਨੇ ਕਿਹਾ ਕਿ ਚੰਦੂ ਇੱਕ ਹੰਕਾਰੀ ਇਨਸਾਨ ਹੈ, ਗੁਰੂ ਨਾਨਕ ਦਾ ਨਿਮਰਤਾ ਤੇ ਪਿਆਰ ਵਾਲਾ ਇਹ ਘਰ ਹੈ, ਇਸ ਲਈ ਇਹ ਸੰਗਤ ਨੂੰ ਮਨਜ਼ੂਰ ਨਹੀਂ, ਸੰਗਤ ਇਸ ਨੂੰ ਮਨਜ਼ੂਰ ਨਹੀਂ ਕਰਦੀ। ਜਿਹੜਾ ਨਿਮਰਤਾ ਵਾਲਾ ਘਰ ਹੋਵੇ ਤੇ ਹੰਕਾਰੀ ਦਾ ਘਰ ਹੋਵੇ, ਉਹ ਬਹੁਤ ਫਰਕ ਹੁੰਦਾ ਹੈ। ਦੂਜੀ ਸ਼ਰਤ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਸਲਾਮ ਦੀ ਸਿਫਤ ਦੇ ਕੁਝ ਸ਼ਬਦ ਲਿਖੇ ਜਾਣ। ਗੁਰੂ ਗ੍ਰੰਥ ਸਾਹਿਬ ਵਿੱਚ ਇਸਲਾਮ ਦੀ ਸਿਫਤ ਦੇ ਕੁਝ ਸ਼ਬਦ ਪਾ ਦਿਓ, ਇਹ ਲਿਖ ਦਿਓ ਕਿ ਇਸਲਾਮ ਧਰਮ ਸਭ ਤੋਂ ਉੱਚਾ ਤੇ ਸੁੱਚਾ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਇਸ ਗ੍ਰੰਥ ਦੇ ਬਾਨੀ ਗੁਰੂ ਨਾਨਕ ਦੇਵ ਜੀ ਹਨ, ਇਸ ਵਿੱਚ ਲਿਖਣਾ ਸੀ ਜੋ ਲਿਖ ਦਿੱਤਾ। ਕਿਸੇ ਦੀ ਝੂਠੀ ਵਡਿਆਈ ਇਸ ਵਿੱਚ ਨਹੀਂ ਲਿਖੀ ਜਾ ਸਕਦੀ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਆਪ ਨਿਮਰਤਾ ਦੇ ਪੁੰਜ ਹਨ। ਉਹਨਾਂ ਨੇ ਆਪਣੇ ਆਪ ਨੂੰ ਨੀਵਾਂ ਦੱਸਿਆ ਹੈ। ਆਪਾਂ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ ਵੀ ਔਰ ਸਾਰੀ ਗੁਰਬਾਣੀ ਦੇ ਵਿੱਚ ਵੀ, ਨਾਨਕ ਨੀਚ ਕਹੇ ਵਿਚਾਰ, ਆਪਣੇ ਆਪ ਨੂੰ ਨੀਵਾਂ ਕਰਕੇ ਪੇਸ਼ ਕੀਤਾ ਹੈ। ਤੇ ਪਾਤਸ਼ਾਹ ਕਹਿਣ ਲੱਗੇ, ਪੰਜਵੇਂ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਗੁਰੂ ਨਾਨਕ ਦਾ ਘਰ ਤੇ ਨਿਮਰਤਾ ਵਾਲਾ ਹੈ, ਇਸ ਕਰਕੇ ਕਿਸੇ ਦਾ ਉੱਚਾਪਣ ਇਸ ਵਿੱਚ ਨਹੀਂ ਲਿਖਿਆ ਜਾ ਸਕਦਾ, ਝੂਠੀ ਵਡਿਆਈ ਨਹੀਂ ਲਿਖੀ ਜਾ ਸਕਦੀ। ਜੋ ਲਿਖਣਾ ਸੀ ਉਹ ਲਿਖ ਦਿੱਤਾ। ਔਰ ਗੁਰੂ ਨਾਨਕ ਨੇ ਤਾਂ ਆਪਣੇ ਆਪ ਨੂੰ ਇਸ ਵਿੱਚ ਥਾਂ ਥਾਂ ਤੇ ਨੀਵਾਂ ਦੱਸਿਆ ਹੈ। ਕਿਸੇ ਝੂਠੇ ਨੂੰ ਉੱਚਾ ਤੇ ਸੁੱਚਾ ਅਸੀਂ ਨਹੀਂ ਕਹਿ ਸਕਦੇ, ਅਸੀਂ ਨਹੀਂ ਲਿਖ ਸਕਦੇ, ਇਸ ਕਰਕੇ ਇਹ ਵੀ ਸਾਨੂੰ ਮਨਜ਼ੂਰ ਨਹੀਂ। ਔਰ ਤੀਜੀ ਸ਼ਰਤ ਜੋ ਰੱਖੀ ਕਿ ਗੁਰੂ ਘਰ ਦੀ ਗੁਰੂ ਘਰ ਦੀ ਗੋਲਕ ਵਿੱਚੋਂ ਸਰਕਾਰ ਨੂੰ ਚੌਥਾ ਹਿੱਸਾ ਟੈਕਸ ਦੇ ਰੂਪ ਵਿੱਚ ਦਿੱਤਾ ਜਾਵੇ। ਤਾਂ ਗੁਰੂ ਪਾਤਸ਼ਾਹ ਨੇ ਕਿਹਾ ਕਿ ਹੇ ਜਹਾਂਗੀਰ, ਇਹ ਸਾਡਾ ਆਪਣਾ ਨਿੱਜੀ ਪੈਸਾ ਨਹੀਂ ਹੈ। ਜੋ ਗੁਰੂ ਘਰ ਦੀ ਗੋਲਕ ਦੇ ਵਿੱਚ ਪੈਸਾ ਆਉਂਦਾ ਹੈ, ਸਾਡਾ ਆਪਣਾ ਨਹੀਂ ਹੈ। ਜੇ ਸਾਡਾ ਆਪਣਾ ਨਿੱਜੀ ਪੈਸਾ ਹੋਵੇ, ਸਾਡੀ ਮਿਹਨਤ ਦਾ ਪੈਸਾ ਹੋਵੇ, ਤਾਂ ਤੈਨੂੰ ਅਸੀਂ ਟੈਕਸ ਦੇ ਸਕਦੇ ਸੀ, ਪਰ ਇਹ ਸਾਰਾ ਸੰਗਤ ਦਾ ਪੈਸਾ ਹੈ। ਇਸ ਪੈਸੇ ਨਾਲ ਕਿਸੇ ਲੋੜਵੰਦ ਦੀ ਲੋੜ ਪੂਰੀ ਕੀਤੀ ਜਾ ਸਕਦੀ ਹੈ, ਪਰ ਟੈਕਸ ਦੇ ਰੂਪ ਵਿੱਚ ਮਾਇਆ ਨਹੀਂ ਦਿੱਤੀ ਜਾ ਸਕਦੀ, ਜੁਰਮਾਨਾ ਨਹੀਂ ਭਰਿਆ ਜਾ ਸਕਦਾ। ਹਾਂ, ਕਿਸੇ ਦੀ ਲੋੜ ਪੂਰੀ ਕੀਤੀ ਜਾ ਸਕਦੀ ਹੈ, ਕਿਸੇ ਬਿਮਾਰੀ ਦਾ ਇਲਾਜ ਕਿਸੇ ਦਾ ਕਰਾਇਆ ਜਾ ਸਕਦਾ ਹੈ, ਕਿਸੇ ਦਾ ਘਰ ਮਕਾਨ ਨਹੀਂ ਉਸ ਨੂੰ ਮਕਾਨ ਪਾ ਕੇ ਦਿੱਤਾ ਜਾ ਸਕਦਾ ਹੈ, ਕਿਸੇ ਕੋਲ ਲੀੜਾ ਕੱਪੜਾ ਨਹੀਂ ਉਸ ਨੂੰ ਲੀੜਾ ਕੱਪੜਾ ਲੈ ਕੇ ਦਿੱਤਾ ਜਾ ਸਕਦਾ ਹੈ, ਕਿਸੇ ਇਨਸਾਨ ਦੀ ਬਿਮਾਰੀ ਦਾ ਇਲਾਜ ਕਰਾਇਆ ਜਾ ਸਕਦਾ ਹੈ, ਰਾਜੀ ਕੀਤਾ ਜਾ ਸਕਦਾ ਹੈ, ਪਰ ਟੈਕਸ ਦੇ ਰੂਪ ਵਿੱਚ, ਜੁਰਮਾਨੇ ਦੇ ਰੂਪ ਵਿੱਚ ਨਹੀਂ ਦਿੱਤਾ ਜਾ ਸਕਦਾ। ਇਹ ਵੀ ਕਹਿਣ ਲੱਗੇ ਸਾਨੂੰ ਮਨਜ਼ੂਰ ਨਹੀਂ। ਤਾਂ ਜਹਾਂਗੀਰ ਨੇ ਕਿਹਾ ਕਿ ਇਹ ਸਭ ਮਨਜ਼ੂਰ ਨਹੀਂ ਤਾਂ ਮੌਤ ਕਬੂਲਣੀ ਪਵੇਗੀ। ਤਾਂ ਗੁਰੂ ਪਾਤਸ਼ਾਹ ਨੇ ਕਿਹਾ ਕਿ ਉਹ ਸਾਨੂੰ ਮਨਜ਼ੂਰ ਹੈ। ਕਿ ਜਹਾਂਗੀਰ ਕਹਿਣ ਲੱਗਾ ਕਿ ਚੰਦੂ ਦੀਵਾਨ ਜਾਣੇ ਤੇ ਤੂੰ ਜਾਣੇ। ਜੋ ਜਹਾਂਗੀਰ ਨੇ ਚੰਦੂ ਦੀਵਾਨ ਤੇ ਮੁਰਤਜ਼ਾ ਖਾਨ ਦੀ ਇਹਨਾਂ ਸਾਰਿਆਂ ਦੀ ਜੋ ਪਹਿਲਾਂ ਹੀ ਮੀਟਿੰਗ ਹੋਈ ਸੀ ਕਿ ਕਿਸੇ ਨਾ ਕਿਸੇ ਹਿਸਾਬ ਨਾਲ ਆਪਾਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨਾ ਹੈ, ਖਤਮ ਕਰਨਾ ਹੈ। ਸ਼ਰਤਾਂ ਵੀ ਉਹ ਰੱਖੀਆਂ ਜਿਹੜੀਆਂ ਨਾ ਮੰਨਣਯੋਗ ਹੋਣ, ਔਰ ਪਹਿਲਾਂ ਹੀ ਗਿਣੀ ਮਿਥੀ ਸਾਜ਼ਿਸ਼ ਸੀ। ਤੇ ਕਿਹਾ ਜਦੋਂ ਸਾਰੀ ਗੱਲ ਹੋ ਗਈ, ਸ਼ਰਤਾਂ ਨਾ ਮਨਜ਼ੂਰ ਹੋਈਆਂ, ਸਤਿਗੁਰਾਂ ਨੇ ਕਿਹਾ ਕਿ ਸਾਨੂੰ ਮੌਤ ਕਬੂਲ ਹੈ, ਜੋ ਤੂੰ ਸਜ਼ਾ ਦੇਣੀ ਹੈ ਦੇ। ਤਾਂ ਗੁਰੂ ਅਰਜਨ ਦੇਵ ਜੀ ਨੂੰ ਸਿਰਫ ਉਹਨਾਂ ਦਾ ਮਸਲਾ ਸੀ ਸ਼ਹੀਦ ਕਰਨਾ। ਜਹਾਂਗੀਰ ਕਹਿਣ ਲੱਗੇ ਕਿ ਅਸੀਂ ਤਾਂ ਜੰਮੂ ਕਸ਼ਮੀਰ ਦੇ ਏਰੀਏ ਵਿੱਚ ਕੁਝ ਦਿਨਾਂ ਲਈ ਜਾਣਾ ਹੈ, ਚੰਦੂ ਜਾਣੇ ਜਾਂ ਫਿਰ ਗੁਰੂ ਅਰਜਨ ਦੇਵ ਜਾਣੇ। ਕਿਹਾ ਕਿ ਜੋ ਕੁਝ ਵੀ ਇੱਥੇ ਹੋਵੇ ਅਸੀਂ ਕੁਝ ਦਿਨਾਂ ਲਈ ਜਾ ਰਹੇ ਹਾਂ, ਜੋ ਵਰਤੇਗਾ ਉਹ ਜੋ ਵੀ ਲਿਖੇ ਹੋਵੇ ਉਹ ਵਿਚਾਰ ਕਰਕੇ ਸਾਨੂੰ ਲੈ ਕੇ ਦਿੱਲੀ ਭੇਜ ਦਿੱਤਾ ਜਾਵੇ। ਆਪ ਵਿੱਚੋਂ ਨਿਕਲ ਗਿਆ। ਇਸੇ ਤਰ੍ਹਾਂ ਚੰਦੂ ਗੁਰੂ ਜੀ ਨੂੰ ਆਪਣੇ ਘਰ ਲੈ ਗਏ। ਜੇਠ ਦੇ ਮਹੀਨੇ ਦੀ ਤਪਸ, ਅੱਤ ਦੀ ਗਰਮੀ ਵਿੱਚ ਦੱਸਿਆ ਜਾਂਦਾ ਹੈ ਕਿ ਸਤਿਗੁਰੂ ਨੂੰ ਚੰਦੂ ਦੀਵਾਨ ਨੇ ਅਤੇ ਸਿੱਖਾਂ ਦੇ ਨਾਲ ਜੋ ਕੁਝ ਸਿੱਖ ਸਨ, ਕੁਝ ਦਿਨ ਭੁੱਖੇ ਤੇ ਪਿਆਸੇ ਰੱਖਿਆ, ਅੰਦਰ ਤਾੜ ਕੇ ਰੱਖਿਆ। ਗੁਰੂ ਜੀ ਫਿਰ ਵੀ ਨਾ ਮੰਨੇ। ਜਦੋਂ ਕੁਝ ਦਿਨ ਭੁੱਖੇ ਪਿਆਸੇ ਰਹਿਣ ਤੇ ਵੀ ਗੁਰੂ ਜੀ ਨਾ ਮੰਨੇ ਤਾਂ ਫਿਰ ਆਖਰਕਾਰ ਗੁਰੂ ਜੀ ਨੂੰ ਦੇਗ ਦੇ ਵਿੱਚ ਉਬਾਲੇ ਦਿੱਤੇ ਗਏ, ਤੱਤੀ ਤਵੀ ਤੇ ਬਿਠਾ ਕੇ ਉੱਤੇ ਗਰਮ ਗਰਮ ਰੇਤਾ ਪਾ ਦਿੱਤਾ ਗਿਆ। ਅਖੀਰ ਸੋਲਾਂ ਸੌ ਛੇ ਨੂੰ ਰਾਵੀ ਦਰਿਆ ਵਿੱਚ, ਕੁਝ ਇਤਿਹਾਸਕਾਰ ਦੱਸਦੇ ਹਨ ਕਿ ਸਤਿਗੁਰੂ ਇਸ਼ਨਾਨ ਕਰਨ ਗਏ, ਆਪ ਡੁਬਕੀ ਲਾ ਗਏ, ਕੋਈ ਕਹਿੰਦੇ ਕਿ ਡੁਬੋ ਕੇ ਖਤਮ ਕਰ ਕੀਤਾ ਗਿਆ, ਸ਼ਹੀਦ ਕੀਤਾ ਗਿਆ। ਜਿਵੇਂ ਵੀ ਹੋਇਆ, ਸੋਲਾਂ ਛੇ ਸੋਲਾਂ ਸੌ ਛੇ ਨੂੰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਸੋ ਉਸ ਸ਼ਹੀਦੀ ਦੇ ਦਿਹਾੜੇ ਸੰਬੰਧ ਵਿੱਚ, ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਜੋ ਆਪਾਂ ਰਲ ਮਿਲ ਕੇ ਕੁਝ ਦਿਨਾਂ ਤੋਂ ਸੇਵਾ ਨਿਭਾ ਰਹੇ ਹਾਂ, ਅਖੰਡ ਪਾਠ ਸਾਹਿਬ ਦੀ ਸੇਵਾ ਆਪ ਸੰਗਤਾਂ ਨੇ ਰਲ ਮਿਲ ਕੇ ਕੀਤੀ, ਸੇਵਾ ਨਿਭਾ।